ਤੇ 10 ਦਿਨ ਮੈਨੂੰ ਲੱਗਦਾ ਟੱਪੇ ਨਹੀਂ ਸੀਗੇ ਸ਼ਾਇਦ ਉਹਨਾਂ ਦੇ, ਜਿੱਥੋਂ ਤੱਕ ਮੈਨੂੰ ਯਾਦ ਹੈ। ਤੇ ਪੂਰੀ ਸਰਕਾਰ ਨੇ ਵਿੱਚ ਹਲਚਲ ਮਚ ਗਈ ਸੀਗੀ। ਡੱਲੇਵਾਲ ਸਾਹਿਬ ਨੂੰ 15 ਦਿਨ ਹੋ ਗਏ ਨੇ, ਕੋਈ ਬੋਲ ਰਿਹਾ? ਫਿਰ ਆਂਹਦੇ ਨੇ ਜੀ ਅਸੀਂ ਪੰਜਾਬ ਨਾਲ ਧੱਕਾ ਨਹੀਂ ਕਰਦੇ ਗੇ। ਇਹ ਧੱਕਾ ਨਹੀਂ ਗਾ? ਕੋਈ ਵੀ ਨਹੀਂ ਬੋਲ ਰਿਹਾ ਯਾਰ, ਇੰਨੀ ਖਾਮੋਸ਼ੀ ਕਿਉਂ ਖਾਮੋਸ਼ੀ ਹੈ? ਲੈ ਵੀ ਆਪੇ ਉੱਠ ਜਾਣਗੇ, ਦ੍ਰਿੜ ਇਨਸਾਨ ਨੇ, ਨਹੀਂ ਉੱਠਣਗੇ। ਮਤਲਬ ਤੁਸੀਂ ਚਾਹੁੰਦੇ ਹੋ ਜਾਂ ਤਾਂ ਮਰ ਜਾਓ ਜਾਂ ਸਾਡੀ ਗੱਲ ਮੰਨ ਲਓ। ਉਹ ਜਿਹੜੀ ਗੱਲ ਉਹ ਮਨਾਉਣਾ ਚਾਹੁੰਦੇ ਨੇ, ਉਹ 'ਚ ਗਲਤ ਕੀ ਹੈ? ਕੀ ਗਲਤ ਆ ਉਹਦੇ 'ਚ? ਜੇ ਉਹ ਚਾਹੁੰਦੇ ਨੇ ਕਿ ਸਾਰੇ ਦੇਸ਼ ਨੂੰ ਐਮਐਸਪੀ ਦਿੱਤੀ ਜਾਵੇ ਤਾਂ ਗਲਤ ਹੈ? ਜੇ ਉਹ ਚਾਹੁੰਦੇ ਨੇ ਕਿ ਜੋ ਲਖੀਮਪੁਰ ਖੀਰੀ 'ਚ ਹੋਇਆ ਸੀ, ਉਦੋਂ ਬਾਅਦ ਯੂਪੀ ਸਰਕਾਰ 10-10 ਲੱਖ ਰੁਪਇਆ ਦੇਵੇ ਵਿਕਟਮਸ ਨੂੰ, ਗਲਤ ਹੈ? ਮਨਰੇਗਾ ਦੀ ਮਜ਼ਦੂਰੀ 200 ਦਿਨ ਤੱਕ ਚੱਲੇ, ਗਲਤ ਹੈ? ਤੁਸੀਂ ਕਿਸੇ ਮੰਗ ਦਾ ਜ਼ਿਕਰ ਤਾਂ ਕਰੋ। ਔਰ ਹਰ ਮੰਗ ਨੂੰ ਪਹਿਲਾਂ ਇਹੀ ਸੈਂਟਰ ਐਗਰੀ ਕਰ ਚੁੱਕਿਆ। ਜਦੋਂ ਉਹਨਾਂ ਨੇ ਬਿਜਲੀ ਵਾਲਾ ਬਿੱਲ ਬਣਾਇਆ ਸੀ ਨਾ, ਖੁਦ ਕਿਹਾ ਸੀ ਇਹਨੂੰ ਅਸੀਂ ਕੈਂਸਲ ਕਰ ਦਿਆਂਗੇ। ਇਹ ਸਾਰੇ ਮੀਡੀਆ ਦੇ ਸਾਹਮਣੇ ਦੀਆਂ ਗੱਲਾਂ ਹੈ। ਉਹੀ ਮੰਗ ਲੈ ਕੇ ਡੱਲੇਵਾਲ ਸਾਹਿਬ ਬੈਠੇ ਨੇ। ਯਾਰ, ਕੁਛ ਤਾਂ ਸੋਚੋ। ਪਰ ਮੈਂ ਉਸ ਜਰਨੈਲ ਦੀ ਗੱਲ ਕਰੂੰਗਾ, ਦ੍ਰਿੜ ਚਿੱਤ ਨੇ ਔਰ ਉੱਪਰ ਵਾਲੇ ਨਾਲ ਲਿਵ ਲੱਗੀ ਹੋਈ ਹੈ, ਇਸ ਲਈ ਚਿਹਰੇ ਤੇ ਨੂਰ ਹੈ। ਹਾਂ, ਬਾਡੀ ਕਮਜ਼ੋਰ ਹੈ।
ਪਰ ਹੁਣ ਡਾਕਟਰ ਬਿਲਕੁਲ ਜਵਾਬ ਦੇ ਰਹੇ ਨੇ, ਕਹਿ ਰਹੇ ਨੇ ਕਿ 7 ਦਿਨ ਤੱਕ ਹੀ ਬੰਦਾ ਰਹਿ ਸਕਦਾ, ਹੁਣ 15 ਦਿਨ ਹੋ ਚੁੱਕੇ ਨੇ।
ਸ਼ੇਰਾ, ਅੱਜ ਤੋਂ ਬਾਅਦ ਅਗਰ ਉਹ ਖਾਣਗੇ ਵੀ ਨਾ, ਤਾਂ ਬਹੁਤ ਡਾਕਟਰਸ ਨੂੰ ਮੁਸ਼ੱਕਤ ਕਰਨੀ ਪਊਗੀ ਉਹਨਾਂ ਨੂੰ ਬਚਾਉਣ ਲਈ।
ਸਰੀਰ ਨੂੰ ਖਾ ਰਿਹਾ।
ਔਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਕੀ ਕਹਿ ਰਹੇ ਸੀ ਤੁਸੀਂ?
ਪਰ ਕਿਵੇਂ ਦੇਖਦੇ ਹੋ ਕਿ ਪ੍ਰਸ਼ਾਸਨ ਨੇ ਹਾਲੇ ਤੱਕ ਕੋਈ ਗੱਲਬਾਤ ਤੱਕ ਦਾ ਮੈਸੇਜ ਵੀ ਨਹੀਂ ਭੇਜਿਆ ਹੈਗਾ?
ਆਹੀ ਤਾਂ ਹਠ ਧਰਮੀ ਹੈ, ਆਹੀ ਤਾਂ ਹਠ ਧਰਮੀ ਹੈ। ਔਰ ਮੈਂ ਲੋਕਾਂ ਨੂੰ ਵੀ ਕਹੂੰਗਾ, ਜੇ ਸਰਕਾਰ ਆਪਦਾ ਫਰਜ਼ ਨਹੀਂ ਨਾ ਪੂਰਾ ਕਰ ਰਹੀ, ਤਾਂ ਲੋਕਾਂ ਨੂੰ ਆਪਦਾ ਫਰਜ਼ ਪੂਰਾ ਕਰਨਾ ਚਾਹੀਦਾ ਹੈ ਔਰ ਇਸ ਪੂਰੇ ਮੋਰਚੇ ਦੀ ਸਪੋਰਟ ਕਰਨੀ ਚਾਹੀਦੀ ਹੈ।
26 ਤਰੀਕ ਨੂੰ ਡਿਟੇਨ ਕਰ ਲਿਆ ਸੀ ਤੇ ਹੁਣ ਫਿਰ ਕਿਸਾਨਾਂ ਨੂੰ ਡਰ ਹੈ ਇਹ ਚੀਜ਼ ਦਾ। ਕਾਫੀ ਜ਼ਿਆਦਾ ਉਹਨਾਂ ਨੇ ਸਿਕਿਉਰਿਟੀ ਵਧਾਤੀ। ਲੱਗਦਾ ਕਿ ਅਗਰ ਡਿਟੇਨ ਦੁਬਾਰਾ ਕਰ ਲੈਂਦੇ ਨੇ, ਵੱਡੀ ਫੋਰਸ ਲੈ ਕੇ ਆਉਂਦੇ, ਤਾਂ ਉਦੋਂ ਹਾਲਾਤ ਕਿਵੇਂ ਹੋਣਗੇ?
ਡਿਟੇਨ ਕਰ ਸਕਦੇ ਹੋ, ਗੱਲਾਂ ਨਹੀਂ ਕਰ ਸਕਦੇ ਮੰਗਾਂ ਤੇ? ਔਰ ਕਿਹੜੀਆਂ ਮੰਗਾਂ ਨੇ? ਮਤਲਬ ਗਲਤ ਕਿਸਮ ਦੇ ਫਿਗਰ ਬੋਲੇ ਜਾ ਰਹੇ ਨੇ। ਸਾਨੂੰ 20 ਲੱਖ ਕਰੋੜ ਲੱਗੂਗਾ, ਫਲਾਨਾ ਲੱਗੂਗਾ ਐਮਐਸਪੀ ਲਈ। ਮੈਂ ਤੁਹਾਨੂੰ ਆਹਨਾ 5 ਲੱਖ ਕਰੋੜ ਤੋਂ ਥੱਲੇ ਲੱਗੂਗਾ। ਕਿੰਨੇ ਮਾਹਿਰ ਕਹਿ ਚੁੱਕੇ ਨੇ। ਕੋਈ ਗੱਲ, ਮਤਲਬ ਲੌਜੀਕਲ ਵੇ ਦੀ ਡਿਸਕਸ਼ਨ ਤਾਂ ਉਹ ਕਰਨਾ ਹੀ ਨਹੀਂ ਚਾਹ ਰਹੇਗੇ। ਲੌਜਿਕ ਦੀ ਡਿਸਕਸ਼ਨ ਤਾਂ ਕਰਨਾ ਹੀ ਨਹੀਂ ਚਾਹ ਰਹੇ। ਤੁਸੀਂ ਬੈਠੋ ਨਾ ਟੇਬਲ ਦੇ ਇੱਧਰ ਉੱਧਰ, ਬੈਠ ਜਾਓ ਇੱਥੇ ਆ ਕੇ, ਟੇਬਲ ਤੇ ਬੈਠੋ ਔਰ ਗੱਲ ਕਰੋ ਔਰ ਗਲਤ ਸਾਬਤ ਕਰੋ ਕਿ ਇਹ ਮੰਗਾਂ ਨੇ ਜਿਹੜੀਆਂ, ਇਹ ਜਾਇਜ਼ ਨਹੀਂ ਗੀਆਂ, ਇਹ ਨਾਜਾਇਜ਼ ਨੇ। ਤੇ ਜੇ ਜਾਇਜ਼ ਨੇ ਤਾਂ ਉਹਦਾ ਇੱਕ ਬਣਾਓ ਨਾ ਯਾਰ ਟਾਈਮ ਟੇਬਲ, ਕੀ ਕਰ ਸਕਦੇ, ਕਦੋਂ ਕਰ ਸਕਦੇ, ਕਿੰਨਾ ਕੁ ਇੰਪਲੀਮੈਂਟ ਹੋਣ, ਕਿੰਨਾ ਕੁ ਬਾਅਦ ਚ, ਗੱਲਬਾਤ ਤਾਂ ਹੈ। ਜਦੋਂ ਕੋਈ ਹਥਿਆਰ ਚੱਕਣ ਦੀ ਗੱਲ ਕਰਦਾ ਤੇ ਪਤਾ ਕੀ ਕਹਿੰਦੇ ਨੇ? ਟੇਬਲ ਤੇ ਆਓ, ਟੇਬਲ ਤੇ ਕਿਉਂ ਨਹੀਂ ਆਉਂਦੇ? ਇਹ ਤਾਂ ਗਲਤ ਗੱਲ ਹੈ। ਜੋ ਬੰਦੇ ਟੇਬਲ ਤੇ ਗੱਲ ਕਰਨ ਲਈ ਕਹਿ ਰਹੇ ਨੇ, ਜੋ ਆਮਰਣ ਅਨਸ਼ਨ ਤੇ ਬੈਠੇ ਨੇ, ਉਹਨਾਂ ਨਾਲ ਤੁਸੀਂ ਗੱਲ ਨਹੀਂ ਕਰ ਰਹੇਗੇ।
ਇਹ ਤਰੀਕੇ ਨੂੰ ਕਿਵੇਂ ਦੇਖਦੇ ਹੋ ਕਿ ਇੱਕ ਪਾਸੇ ਕਿਸਾਨ 100 ਦੇ ਕਰੀਬ ਜਾਣ ਲਈ ਵੀ ਤਿਆਰ ਹੋਏ ਸੀ, ਤਾਂ ਦੂਜੇ ਪਾਸੇ ਮਨੋਹਰ ਲਾਲ ਖੱਟਰ ਦਾ ਬਿਆਨ ਆਉਂਦਾ ਕਿ ਤੁਸੀਂ ਸਾਡੇ ਨਾਲ ਗੱਲ ਕਰ ਲਓ ਆ ਕੇ, ਕਿਸਾਨਾਂ ਨੂੰ ਕਿਸੇ ਨੇ ਨਹੀਂ ਰੋਕਿਆ ਹੈਗਾ, ਮਤਲਬ ਪ੍ਰੋਟੈਸਟ ਕਰਨ ਦੇ ਲਈ ਉਹ ਆਪਣਾ ਲੋਕਤੰਤਰਿਕ ਅਧਿਕਾਰ।
ਮੈਨੂੰ ਇੱਕ ਗੱਲ ਦੱਸੋ, ਹੁਣ ਤਾਂ ਇਹ ਆਂਹਦੇ ਸੀ ਨਾ ਟਰੈਕਟਰ ਨਾਲ ਖਰੂਦ ਕਰਨਗੇ ਆ ਕੇ, ਪੈਦਲ ਜਾਣ 'ਚ ਕੀ ਪ੍ਰੋਬਲਮ ਹੈ?
ਪਹਿਲਾਂ ਹਾਂ ਵੀ ਕਰਤੀ ਸੀ, ਕਹਿੰਦੇ ਜਾ ਸਕਦੇ।
ਨਹੀਂ, ਕੀ ਪ੍ਰੋਬਲਮ ਹੈ? ਮੈਂ ਦੱਸਦਾ ਤੁਹਾਨੂੰ ਕੀ ਪ੍ਰੋਬਲਮ ਹੈ। ਇਹ ਇੱਕ ਨਾ ਪੰਜਾਬ ਨਾਲ ਇੱਕ ਸੌਤੇਲਾ ਵਿਹਾਰ ਹੁੰਦਾ ਹੈ ਨਾ ਕਿ ਜੇ ਹਰਿਆਣੇ 'ਚ ਆ ਗਏ, ਦਿੱਲੀ ਕੋਲੇ ਆ ਗਏ, ਤਾਂ ਲੋਕ ਕਹਿਣਗੇ ਹਾਂ ਯਾਰ ਗੱਲ ਕਰਨੀ ਚਾਹੀਦੀ ਹੈ। ਤੇ ਜੇ ਪੰਜਾਬ 'ਚ ਬੈਠੇ ਆ, ਪੰਜਾਬ ਨੂੰ ਤਾਂ ਕੁਝ ਵੀ ਕਹਿ ਦਿਆਂਗੇ, ਫਿਰਕਾ ਪ੍ਰਸਤੀ ਨਾਲ ਜੋੜ ਦਿਆਂਗੇ, ਅੱਤਵਾਦ ਨਾਲ ਜੋੜ ਦਿਆਂਗੇ, ਮਾਓਵਾਦ ਨਾਲ ਜੋੜ ਦਿਆਂਗੇ, ਪਤਾ ਨਹੀਂ ਕਿਹੜੇ ਕਿਹੜੇ ਵਾਦਾਂ ਨਾਲ ਜੋੜ ਦੇਣਗੇ। ਇਹ ਇਹਨਾਂ ਦੀ ਟੈਕਟਿਕਸ ਹੈ। ਮੈਨੂੰ ਦੱਸੋ, ਜੇ ਬੰਦਾ ਆਪਦੀ ਰਾਜਧਾਨੀ ਨਹੀਂ ਜਾ ਸਕਦਾ, ਉਹ ਵੀ ਤੁਰ ਕੇ, ਤੁਰ ਕੇ, ਤੁਸੀਂ ਚੈੱਕ ਕਰ ਚੁੱਕੇ ਹੋ, ਔਰ ਜਿਹੜੇ ਬਜ਼ੁਰਗ ਜਾ ਰਹੇ ਨੇ ਉਹ ਵਿਚਾਰੇ ਹਥਿਆਰਾਂ ਵਾਲੇ ਨੇ, ਤੁਹਾਨੂੰ ਡਰ ਕਿਸ ਗੱਲ ਦਾ ਹੈ? ਜੇ ਤੁਸੀਂ ਤੁਰ ਕੇ ਵੀ ਨਹੀਂ, ਮਤਲਬ ਤੁਸੀਂ ਤਾਂ ਅੰਗਰੇਜ਼ਾਂ ਤੋਂ ਵੀ ਗਏ ਗੁਜ਼ਰੇ ਹੋਗੇ ਯਾਰ। ਮਹਾਤਮਾ ਗਾਂਧੀ ਤਾਂ ਤੁਰ ਕੇ ਵੀ ਚਲਿਆ ਗਿਆ ਸੀ ਨਾਲ ਲੱਖਾਂ ਹਜ਼ਾਰਾਂ ਲੋਕ ਲੈ ਕੇ ਡਾਂਡੀ ਮਾਰਚ 'ਚ, ਤੁਸੀਂ ਤੁਰਨ ਹੀ ਨਹੀਂ ਦੇ ਰਹੇਗੇ, ਉਹ ਵੀ ਸੜਕ ਦੇ ਉੱਤੇ ਇੰਨੀ ਦੂਰ ਦਿੱਲੀ। ਮਤਲਬ ਤੁਸੀਂ ਨਹੀਂ ਚਾਹ ਰਹੇ, ਇਹ ਚਾਹ ਕੀ ਰਹੇ ਨੇ ਨਾ ਕਿ ਇਸ ਪੂਰੇ ਇਲਾਕੇ 'ਚ ਜਾਂ ਸ਼ੰਭੂ ਵਾਲੇ 'ਚ ਤੁਹਾਡਾ ਗਲਾ ਘੁੱਟ ਕੇ ਮਾਰ ਦੇਣ। ਉਹ ਆਪ ਨਹੀਂ ਘੁੱਟ ਪਾ ਰਹੇ ਤਾਂ ਉਹ ਆਂਹਦੇ ਤੁਸੀਂ ਆਪਣਾ ਆਪ ਹੀ ਘੁੱਟੀ ਜਾਓ। ਇਹ ਆਮਰਣ ਅਨਸ਼ਨ ਜੇ ਰੱਬ ਨਾ ਕਰੇ ਡੱਲੇਵਾਲ ਸਾਹਿਬ ਚੜ੍ਹਾਈ ਕਰ ਜਾਂਦੇ ਨੇ ਤਾਂ ਉਹਦੇ ਦੋਸ਼ੀ ਇਹ ਸਰਕਾਰ ਹੋਊਗੀ। ਔਰ ਸਰਕਾਰ ਦਾ ਫਰਜ਼ ਬਣਦਾ ਹੈ, ਜੇ ਉਹ ਗਲਤ ਡਿਮਾਂਡ ਕਰ ਰਹੇ ਨੇ ਤਾਂ ਲੌਜੀਕਲੀ ਗਲਤ ਸਾਬਤ ਕਰੋ, ਤੇ ਜੇ ਲੌਜੀਕਲੀ ਵੀ ਗਲਤ ਸਾਬਤ ਨਹੀਂ ਕਰਨਾ, ਗੱਲ ਵੀ ਨਹੀਂ ਕਰਨੀ, ਔਰ ਉਹ ਕੋਈ ਐਰੇ ਗੈਰੇ ਨਹੀਂ ਗੇ, ਪੁਰਾਣੇ ਯੋਧੇ ਨੇ, ਇੱਕ ਵੱਡੀ ਯੂਨੀਅਨ ਦੇ ਪ੍ਰਧਾਨ ਨੇ ਔਰ ਇੱਕ ਵੱਡਾ ਗਰੁੱਪ ਉਹਨਾਂ ਦੇ ਪਿੱਛੇ ਖੜ੍ਹਾ ਹੋਇਆ, ਤੁਸੀਂ ਯਾਰ ਗੱਲ ਵੀ ਨਹੀਂ ਕਰੋਗੇ? ਮਤਲਬ ਇੰਨਾ ਨਿਰਦਈਪੁਣਾ, ਇੰਨਾ ਅਹੰਕਾਰ, ਇੰਨੀ ਹਠ ਧਰਮੀ।